ਕੀ ਨਾਮ ਹੈ
ਤੁਹਾਡਾ?
ਮੇਰਾ ਨਾਮ ਪ੍ਰਭਪਾਲ ਸਿੰਘ ਹੈ ਜੀ।
ਅੱਛਾ।
ਮੈਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ ਦੀ ਗਵਰਨਿੰਗ ਬਾਡੀ ਦਾ ਮੈਂਬਰ ਹਾਂ ਇਹ ਪੁਲਿਸ ਵੱਲੋਂ ਜੋ ਸ਼ਰੇਆਮ ਧੱਕਾ ਹੋ ਰਿਹਾ ਸੀ, ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਸਵਪਨ ਸ਼ਰਮਾ ਜੀ ਨੂੰ।
ਜੀ।
ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਹਿ ਦਿੱਤਾ ਕਿ ਤੁਸੀਂ ਜਾਓ, ਰੁਪਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ਏਸੀਪੀ ਨੇ, ਮੈਂ ਉਹਨਾਂ ਕੋਲ ਇਨਕੁਆਇਰੀ ਕਰਾ ਰਿਹਾ। ਜਦ ਕਿ ਮੈਂ ਤੁਹਾਨੂੰ ਦਿਖਾਉਣਾ ਜੀ, ਮਾਨਯੋਗ high court Punjab and Haryana the order ਆ ਕੇਸ ਨੰਬਰ ਪੰਜ ਸੌ ਬਵੰਜਾ ਬਾਨਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਜਿੱਥੇ ਵੀ ਕੋਗਨੀਜੇਬਲ ਆਫੈਂਸ ਆ, ਉੱਥੇ ਪੁਲਿਸ ਨੂੰ ਐਫ ਆਈ ਆਰ ਦਰਜ ਕਰਨੀ ਹੀ ਪਏਗੀ। ਇਹਦੇ ਅਗੇਂਸਟ ਹੁਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ। ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ, ਕਿਉਂਕਿ ਸ਼ਰੇਆਮ ਧੱਕਾ ਹੋ ਰਿਹਾ। ਪੰਜ ਸੌ ਬੱਚਾ ਉੱਥੇ ਪੜ੍ਹ ਰਿਹਾ, ਜਿਹੜੇ ਕਿ ਬਹੁਤ ਥੋੜ੍ਹੀ ਜਿਹੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਜੋ ਕਿ ਚੈਰਿਟੀ ਐਕਟ ਆ। ਹੁਣ ਉਹ ਲੋਕ ਡਰ ਰਹੇ ਨੇ, ਗੁੰਡਾ ਤੰਤਰ ਉੱਥੇ ਹਾਵੀ ਹੋਇਆ ਪਿਆ ਆ। ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਐਫ ਆਈ ਆਰ ਕੱਲ੍ਹ ਦੀ F I R F I R ਖੇਡੀ ਜਾ ਰਹੇ ਆ। ਸਾਨੂੰ ਕੱਲ੍ਹ ਵੀ ਇੱਥੇ ਸਾਡਾ ਧਰਨਾ ਸੀ, ਉਹ ਉਠਵਾਇਆ ਇਹਨਾਂ ਨੇ, ਅਫਸਰਾਂ ਨੇ। ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ, ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ, ਐਫ ਆਈ ਆਰ ਕਰਾਂਗੇ। ਸਾਨੂੰ ਇਹ ਉਠਾ ਕੇ ਲੈ ਗਏ ਇੱਥੋਂ, ਦੋ ਘੰਟੇ ਦਾ ਇਹਨਾਂ ਯਕੀਨ ਦਿਵਾਇਆ। ਅੱਜ ਤੱਕ ਰਾਤ ਦੇ ਬਾਰਾਂ ਵਜੇ ਤੱਕ ਅਸੀਂ ਇਹਨਾਂ ਦੇ ਬਰੂਹਾਂ ਤੇ ਖੜੇ ਰਹੇ ਹਾਂ। ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ। ਇਹਨਾਂ ਨੇ ਫੋਨ ਬੰਦ ਕਰ ਲਏ, ਕੋਈ ਰਿਸਪਾਂਸ ਨਹੀਂ ਦਿੱਤਾ। ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪਾਂਸ ਨਹੀਂ ਦੇ ਰਹੇ। ਬਸ ਤਫਤੀਸ਼ ਮੌਕਾ ਸਾਰੇ ਅਫਸਰ ਬਾਰ-ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ। ਉੱਥੋਂ ਡੀ ਵੀ ਆਰ ਚੋਰੀ ਹੋਈ ਆ, ਸੀ ਸੀ ਟੀ ਵੀ ਕੈਮਰਿਆਂ ਦੀ ਭੰਨ ਤੋੜ ਹੋਈ ਆ, ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ, ਕੰਪਿਊਟਰ ਚੱਕ ਕੇ ਲੈ ਗਏ, ਸਾਰਾ ਡਾਟਾ ਚੱਕ ਕੇ ਲੈ ਗਏ ਆ, ਈਵਨ ਕੰਪਿਊਟਰ ਤੋੜੇ ਵੀ ਆ। ਤੇ ਫਿਰ ਜਾਣ ਲੱਗਿਆ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਨਾਲ ਕੇਸ ਚੱਲਦਾ, ਅਮਨਦੀਪ ਸਿੰਘ, ਕਮਲਜੀਤ ਕੌਰ,
ਕੁਲਵੰਤ ਕੌਰ,
ਕੁਲਵੰਤ ਸਿੰਘ ਦੇ ਜਿਹੜੇ ਉਹਦੀ ਵਾਰਿਸ ਆ, ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗ੍ਹਾ ਖਾਲੀ ਨਹੀਂ ਕਰੋਗੇ ਤੇ ਜਾਂ ਕੇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇ ਨਤੀਜੇ ਸਾਹਮਣੇ ਕਰਨੇ ਪੈਣਗੇ, ਤੁਹਾਨੂੰ ਜਾਨੀ ਅਤੇ ਮਾਲੀ ਨੁਕਸਾਨ ਹੋਏਗਾ।
ਵਾਰਸ
ਹੁਣ ਕਬਜ਼ਾ ਕਿਸ ਦਾ?
ਕਬਜ਼ਾ ਸਾਡਾ ਹੈ ਜੀ, ਉੱਥੇ ਸਕੂਲ ਚੱਲ ਰਿਹਾ ਸਾਡਾ।
ਸ਼ੁਰੂ ਤੋਂ ਹੀ ਸਾਡਾ ਕਬਜ਼ਾ ਹੈ ਉੱਨੀ ਸੌ ਸਤੱਤਰ
ਕੀਤੀ ਸੀਗੀ?
ਹਾਂਜੀ, ਉਹਨਾਂ ਨੇ ਕੋਸ਼ਿਸ਼ ਕੀਤੀ। ਉੱਥੇ ਸਾਡਾ ਸਤਸੰਗ ਘਰ ਆ ਵਿਸ਼ਵ ਮਾਨਵ ਰੂਹਾਨੀ ਕੇਂਦਰ ਦਾ, ਜੋ ਕਿ ਹਰ ਹਫ਼ਤਾਵਾਰੀ ਉੱਥੇ ਸਤਸੰਗ ਹੋ ਰਿਹਾ।
ਹੁਣ ਧਰਨਾ ਚੱਲੂਗਾ ਜੀ?
ਇਹ ਧਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ।
ਅਠਾਈ ਤਰੀਕ ਨੂੰ ਸਾਡੇ ਕਿਰਪਾ ਨਿਧਾਨ ਪਬਲਿਕ ਸਕੂਲ, ਜਿਹਨੂੰ ਕਿ ਇੱਕ ਸੁਸਾਇਟੀ ਵਿਸ਼ ਚੈਰੀਟੇਬਲ ਸੁਸਾਇਟੀ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੀ ਇੱਕ ਬ੍ਰਾਂਚ ਹੈ, ਫਿਰੋਜ਼ਪੁਰ ਰੋਡ ਤੇ ਗਲੋਬਲ ਹਾਰਟ ਦੇ ਆਪੋਜ਼ਿਟ ਤੇ ਚੱਲ ਰਿਹਾ ਹੈ।
ਜੀ। ਜੀ ਜੀ।
ਉਸ ਸਕੂਲ ਦੇ ਵਿੱਚ ਕੁਝ ਅਣਪਛਾਤੇ ਬੰਦੇ, ਜਿਨ੍ਹਾਂ ਨੇ ਨਾਲ ਸਾਡਾ ਕੋਰਟ 'ਚ ਕੇਸ ਚੱਲਦਾ ਪਿਆ, ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਸਾਢੇ ਸੱਤ ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ ਦਸ ਪੰਦਰਾਂ ਵੜ ਗਏ ਨੇ। ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ, ਆ ਕੇ ਕਾਫੀ ਅੰਦਰ ਤੋੜ ਭੰਨ ਕੀਤੀ ਹੈ। ਜਿਹੜੇ ਪੰਜ ਚਾਰ ਪੰਜ ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਤੇ ਉਹਨਾਂ ਨਾਲ ਵੀ ਕਾਫੀ ਕੁੱਟਮਾਰ ਕਰਕੇ ਉਹਨਾਂ ਨੂੰ ਇੱਕ ਡਰਾ ਕੇ ਸਾਈਡ ਤੇ ਲੈ ਗਏ। ਸਕੂਲ ਵਿੱਚ ਜ਼ਬਰਦਸਤੀ ਵੜ ਕੇ ਸਕੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕੈਮਰਿਆਂ ਦੀ ਤੋੜ ਭੰਨ, ਕੰਪਿਊਟਰਾਂ ਦੀ ਤੋੜ ਭੰਨ ਕੀਤੀ ਹੈ।
ਜੀ।
ਜਾਂਦੇ ਹੋਏ ਡੀਵੀਆਰ ਵੀ ਲੈ ਗਏ ਉੱਥੋਂ, ਡੀਵੀਆਰ ਲੈ ਗਏ, ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਦਾ ਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦ-ਬੁਰਦ ਕੀਤਾ ਹੈ।
ਤੇ ਸਰ ਸਰ ਦੇਖਿਆ ਜਾਵੇ ਦੋ
ਕਾਰਨ ਕੀ ਸੀਗਾ ਅ, ਵੀ ਇਦਾਂ ਮਾਰ ਕੁੱਟ ਕਰਨ ਦਾ, ਕਬਜ਼ਾ ਕਰਨ?
ਉਹ ਕਬਜ਼ੇ ਦੀ ਨੀਅਤ ਨਾਲ ਆਈ ਸੀਗੀ, ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ 'ਚ ਕੇਸ ਚੱਲਦਾ ਹੈ।
ਠੀਕ ਹੈ।
ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟਲੀ ਡਿਗਰੀ ਹੋਈ ਹੋਈ ਹੈ ਔਰ ਕੋਰਟ ਨੇ ਉਹਦੇ ਵਿੱਚ ਐਲੀਏਨੇਸ਼ਨ ਦਾ ਸਟੇ ਵੀ ਕੀਤਾ ਹੋਇਆ ਹੈ।
ਸਰ, ਕਦੋਂ ਦਾ ਕੇਸ ਚੱਲ ਰਿਹਾ?
ਹੈ ਕੇਸ ਤਕਰੀਬਨ ਦੋ ਹਜ਼ਾਰ ਛੇ ਦੇ ਕਰੀਬ ਚੱਲਦਾ ਹੈ।
ਕਦੋਂ ਦਾ ਕੇਸ ਚੱਲ ਰਿਹਾ? ਤੇ ਪ੍ਰਾਪਰਟੀ ਹੈ ਕਿਹਦੀ ਹੈ ਵੈਸੇ?
ਪ੍ਰਾਪਰਟੀ ਉੱਨੀ ਸੌ ਸਤੱਤਰ ਤੋਂ ਅਸੀਂ ਇਕਰਾਰਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ।
ਜੀ।
ਕਿੰਨਾ ਤੋਂ?
ਅਸ- ਅ- ਅਸਲ ਮਾਲਕ ਸੱਜਣ ਸਿੰਘ ਸਰਬਨ ਸਿੰਘ ਗੁਰਦੇਵ ਕੌਰ ਤੋਂ।
ਠੀਕ ਹੈ।
ਤੇ ਸਰ ਦੇਖਿਆ ਜਾਵੇ ਤੇ
ਉਹਨਾਂ ਸੱਜਣ ਸਿੰਘ ਸਰਬਨ ਸਿੰਘ ਗੁਰਦੇਵ ਕੌਰ ਤੋਂ ਪ੍ਰਾਪਰਟੀ ਖਰੀਦ ਕੀਤੀ ਹੈ। ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ, ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ, ਕੋਰਟ ਵਿੱਚ ਸਭ ਕੁਝ ਪ੍ਰੋਵਾਈਡ ਕਰ ਕੋਰਟ ਵਿੱਚ ਸਭ ਕੋਰਟ ਨੂੰ ਸਭ ਕੁਝ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ। ਕੋਰਟ ਨੇ ਉਹਦੇ ਵਿੱਚ ਬਾਹਰਲੀ ਡਿਗਰੀ ਵੀ ਕੀਤੀ ਹੋਈ ਹੈ, ਪੋਜੈਸ਼ਨ ਸਾਡੇ ਕੋਲ ਹੈ। ਠੀਕ ਹੈ, ਜਿੰਨਾ ਤੱਕ ਕੇਸ ਚੱਲਦਾ ਹੈ, ਓਨਾ ਚਿਰ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ, ਜਿਹਦਾ ਹੈ
ਠੀਕ।
ਸਰ ਸਰ ਦੇਖਿਆ ਜਾਵੇ ਪੁਲਿਸ ਨੂੰ ਅੱਜ ਪੁੱਛਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਮਾਮਲਾ ਕੀ ਹੈਗਾ, ਦੋ ਦਿਨ ਹੋ ਗਏ।
ਉਹੀ ਰਹੇਗਾ। ਅਠਾਈ ਤਰੀਕ ਨੂੰ ਜਿੱਦਣ ਦਾ ਵਾਕਿਆ ਹੈ, ਅੱਠ ਵਜੇ ਦੇ ਕਰੀਬ ਮੈਂ ਉੱਥੇ ਪਹੁੰਚਿਆ।
ਜੀ ਜੀ ਜੀ
ਜਦੋਂ ਪਹੁੰਚਿਆ ਤਾਂ ਬੰਦੇ ਭੱਜ ਗਏ।
ਠੀਕ ਹੈ ਜੀ।
ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ।
ਜੀ।
ਫੜਿਆ ਬੰਦੇ ਨੂੰ ਉੱਥੇ ਅਸੀਂ ਰੋਕਿਆ। ਸੌ ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ।
ਜੀ।
ਮੌਕੇ ਤੇ ਪੁਲਿਸ ਪਹੁੰਚੀ।
ਜੀ।
ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੌਕੇ ਤੇ ਅਸੀਂ ਬੰਦਾ ਫੜਾਇਆ। ਉਸ ਮੌਕੇ ਉਸ ਬੰਦੇ ਦੀ ਖੁਦ ਵਰਡਿੰਗ ਹੈ ਕਿ ਸਾਨੂੰ ਥਰੀਕੇ ਤੋਂ ਕਿਸੇ ਨੇ ਭੇਜਿਆ ਹੈ। ਉਹ ਥਰੀਕੇ ਵਾਲੇ ਨਾਲ ਸਾਡਾ ਕੇਸ ਚੱਲਦਾ ਹੈ।
ਕੀ ਨਾਮ ਉਹਨਾਂ ਦਾ?
ਥਰੀਕੇ ਵਾਲਿਆਂ ਚ ਗਏ ਅਮਨਦੀਪ ਸਿੰਘ ਹੈ।
ਸਰ, ਇਹ ਹੁਣ ਜਿਹੜੇ ਤੁਸੀਂ ਬੰਦੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਅ, ਅ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਹੁਣ ਅੱਜ ਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਔਰ ਗੁਰ ਹਾਂ, ਸੀਪੀ ਸਾਹਿਬ ਨੇ ਅੱਗੇ ਕੇਸ ਪੈਂਡਿੰਗ ਜੋ ਜੋ ਪੁਲਿਸ ਦੀ ਰੋਜ਼ ਪ੍ਰੋਸੀਡਿੰਗ ਹੈ, ਡਿਲੇ ਕਰਨਾ।
ਸਰ, ਤੁਸੀਂ ਪ੍ਰਾਪਰਟੀ
ਉਹਨਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਹੈ ਡਿਊਟੀ ਅੱਗੇ ਦੇ ਅੱਗੇ।
ਉਹਨਾਂ ਨੇ ਕੀ ਕਿਹਾ?
ਅਠਾਈ ਤਰੀਕ ਦਾ ਬੰਦਾ ਅਰੈਸਟ ਕੀਤਾ, ਅਠਾਈ ਤਰੀਕ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ, ਅਜੇ ਤੱਕ ਕੋਈ ਕਾਰਵਾਈ ਨਾ ਹੋਵੇ। ਹਰ ਰੋਜ਼ ਕਹਿ ਰਹੇ ਐਫ ਆਈ ਹੋ ਰਹੀ ਹੈ, ਹਰ ਰੋਜ਼ ਕਰ ਰਹੇ ਹਾਂ, ਕਦੀ ਕੋਈ ਮੌਕਾ ਦੇਖ ਰਿਹਾ, ਕੋਈ ਰਿਹਾ।
ਹੁਣ ਜੋ ਆਸ਼ਵਾਸਨ ਦਿੱਤਾ ਗਿਆ ਉਹ ਤੋਂ ਸੰਤੁਸ਼ਟ ਨਹੀਂ ਹੋ?
ਆਸ਼ਵਾਸਨ ਤੋਂ ਅਸੀਂ ਸੰਤੁਸ਼ਟ ਨਹੀਂ ਹੈ। ਇਹ ਕੇਸ ਨੂੰ ਲਿੰਗਰ ਔਨ ਕਰਨ ਦਾ ਇੱਕ ਤਰੀਕਾ ਹੈ ਪੁਲਿਸ ਦਾ।
ਤੇ ਧਰਨਾ ਜਾਰੀ ਰਹੇਗਾ?
ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜ਼ਿਟ ਧਿਰ ਹੈ, ਜਿੰਨਾ ਸਾਡਾ ਕੇਸ ਚੱਲਦਾ ਹੈ, ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੇਲ ਤੇ ਕੈਪਚਰ ਕੀਤਾ ਹੋਇਆ ਸਾਰਾ ਸਿਸਟਮ।
ਸਰ, ਪ੍ਰਾਪਰਟੀ ਦੀ ਜ਼ਮੀਨ ਕਿੰਨੀ ਸੀ ਜੀ?
ਨੌ ਵਿੱਘੇ ਤਿੰਨ ਵਿਸਵੇ ਜ਼ੀਰੋ ਵਿਸ਼ਵਾਸੀ।
ਤੇ ਤੁਹਾਡੇ ਨਾਲ ਫਿਰ ਰਜਿਸਟਰੀ ਕਿਉਂ ਨਹੀਂ ਹੋਈ ਜਦੋਂ ਤੁਸੀਂ ਲੈ ਲਈ ਸੀ?
ਅਸੀਂ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ।
ਤਾਂ ਫਿਰ ਰਜਿਸਟਰੀ ਕਿਉਂ ਨਹੀਂ ਹੋਈ?
ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਿਆ, ਉਸ ਟਾਈਮ ਤੇ ਰਜਿਸਟਰੀਆਂ ਨਹੀਂ ਹੁੰਦੀਆਂ ਸੀ ਕੋਰਟ ਦੇ ਮੁਤਾਬਕ।
ਅੱਛਾ ਜੀ।
ਉਹ ਉੱਨੀ ਸੌ ਸਤੱਤਰ ਦੀ ਗੱਲ ਹੈ, ਉਹ ਐਕਟ ਪੜ੍ਹ ਕੇ ਦੇਖ ਲਓ, ਉਸ ਟਾਈਮ ਤੇ ਮਨਾ ਸੀ
ਕਦੋਂ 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 ਖਰੀਦੇ ਸੀ? ਉੱਨੀ ਸੌ ਸੱਤਰ। ਨਹੀਂ, ਫਿਰ ਕਿਹਦੇ ਕਿ ਜਿਹਦੇ ਨਾਲ ਐਗਰੀਮੈਂਟ ਉਹ ਕੌਣ ਸੀਗੇ?
ਕਿ ਜਿਹੜੇ ਜ਼ਮੀਨ ਦੇ ਮਾਲਕ
ਜੇ ਕਿਹਦੇ ਨਾਲ ਐਗਰੀਮੈਂਟ?
ਇੱਧਰ ਇੱਧਰ ਜੀ, ਇੱਧਰ।
ਸੀ। ਉਹ ਅਸੀਂ ਕੋਰਟ 'ਚ ਪ੍ਰੋਵਾਈਡ ਕਰ ਚੁੱਕੇ ਹਾਂ ਜੀ, ਕੋਰਟ ਨੇ ਸਾਨੂੰ ਆਰਡਰ ਦਿੱਤਾ ਹੈ।
ਤੇ ਸਰ ਲਾਸਟ ਸਵਾਲ ਆ, ਤੇ ਧਰਨਾ ਤੁਹਾਡਾ ਜਾਰੀ ਰਹੇਗਾ ਤੁਹਾਡਾ?
ਹਾਂਜੀ, ਉਹ ਕੋਰਟ 'ਚ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਸਾਰਾ ਕੁਝ।
ਸਰ, ਹੁਣ ਧਰਨਾ
ਦੱਸਣ ਨੂੰ ਕੀ ਦਿੱਕਤ ਹੈ ਤੁਹਾਨੂੰ?
ਹਾਂ,
ਧਰਨਾ ਜਾਰੀ ਰਹੇ।
ਦੱਸਣ ਨੂੰ ਕੀ ਦਿੱਕਤ?
ਧਰਨਾ ਸਾਡਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ। ਲੱਗਾ ਸੀਪੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਅਹ, ਕਹਿੰਦੇ ਕੱਲ ਵੀ ਆਏ ਸੀਗੇ?
ਇਹਦੇ ਸੰਬੰਧੀ ਇਦਾਂ ਜੀ ਵੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ, ਠੀਕ ਨਹੀਂ, ਇਹਨਾਂ ਦਾ ਤੁਹਾਡੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ ਹੈ। ਉਹਦੇ ਸੰਬੰਧੀ ਜੋ ਵੀ ਅੱਗੇ ਕੀ ਇਹਦਾ ਫਰਦਰ ਪ੍ਰੋਸੀਡਿੰਗ ਹੁੰਦੀ ਹੈ, ਜੋ ਵੀ ਉਹਦੀ ਤਹਿਕੀਕਾਤ ਦੇ ਵਿੱਚ ਨਿਕਲਦਾ ਹੈ, ਜੋ ਕੁਝ ਵੀ ਹੋਊਗਾ, ਉਹਦੇ ਮੁਤਾਬਕ ਕੀ ਇਹਦਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਆਪ ਜੀ ਨੂੰ ਵੀ ਕੀ ਇਹਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ ਜਾਊ।
ਬਸ ਸਰ, ਦੇਖਿਆ ਜਾਵੇ ਦੋ ਦਿਨ ਅੰਦਰ ਹੋ ਗਏ ਆ, ਤੋੜ ਭੰਨ ਵੀ ਕਾਫੀ ਕੀਤੀ ਗਈ ਅੰਦਰ।
ਨਹੀਂ ਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਆਇਆ ਹਾਂ, ਆ ਕੇ ਤਾਂ ਮੈਂ ਤਹਿਕੀਕਾਤ ਕਰ ਰਿਹਾ ਹਾਂ। ਜੋ ਇਹਦੀ ਫਰਦਰ ਪ੍ਰੋਸੀਡਿੰਗ ਹੋਊਗੀ, ਜੋ ਕਾਰਵਾਈ ਹੋਊਗੀ, ਆਪ ਜੀ ਨੂੰ ਦੱਸ ਦਿੱਤਾ ਜਾਊਗਾ।
ਪਤਾ ਲੱਗਿਆ ਕਿਸ ਚੀਜ਼ ਦਾ ਰੌਲਾ ਹੈਗਾ ਸਰ ਇਹ?
ਠੀਕ ਹੈ, ਠੀਕ
ਮੈਂ ਕਿਹਾ ਜੀ ਵੀ ਮੈਂ ਆਇਆ ਹਾਂ, ਆ ਕੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਊਗਾ।
ਠੀਕ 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 ਹੈ ਸਰ, ਠੀਕ ਹੈ, ਠੀਕ ਹੈ।